Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਬੰਗਾ ਰੋਡ ਤੇ ਜੀ ਐਨ ਫੂਡ ਦੇ ਵਿੱਚ, ਜਿੱਥੇ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਟਰੱਸਟ ਦੇ ਵੱਲੋਂ ਅੱਜ ਵੱਖ-ਵੱਖ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਸੋ ਇਸ ਦੇ ਸੰਬੰਧ ਵਿੱਚ ਅਸੀਂ ਟਰੱਸਟ ਦੇ ਪ੍ਰਧਾਨ ਸਤਿਕਾਰਯੋਗ ਸਤਪਾਲ ਸਾਹਲੋਂ ਜੀ ਦੇ ਨਾਲ ਗੱਲ ਕਰਾਂਗੇ। ਸਤਪਾਲ ਸਾਹਲੋਂ ਜੀ।
ਸਮੁੱਚੀਆਂ ਸੰਗਤਾਂ ਨੂੰ ਜੈ ਗੁਰਦੇਵ, ਜੈ ਭੀਮ। ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਟਰੱਸਟ ਰਜਿਸਟਰਡ ਨਵਾਂਸ਼ਹਿਰ ਦੋ ਹਜ਼ਾਰ ਪੰਦਰਾਂ ਤੋਂ ਲਗਾਤਾਰ ਪੂਰੇ ਇਲਾਕੇ ਦੇ ਵਿੱਚ ਧਾਰਮਿਕ ਅਤੇ ਸਮਾਜਿਕ ਜਿਹੜੀਆਂ ਗਤੀਵਿਧੀਆਂ ਆ, ਉਹ ਚਲਾ ਰਿਹਾ ਹੈ। ਹੁਣ ਟਰੱਸਟ ਵੱਲੋਂ ਵੱਖ-ਵੱਖ ਸਮੇਂ ਦੇ ਉੱਤੇ ਵੱਖ-ਵੱਖ ਸ਼ਖਸੀਅਤਾਂ ਦਾ ਮਾਣ ਸਨਮਾਨ ਜਿਹੜਾ ਆ, ਉਹ ਕੀਤਾ ਜਾਂਦਾ ਰਿਹਾ ਹੈ। ਅੱਜ ਦੇ ਸਮਾਗਮ ਦੇ ਵਿੱਚ ਪੰਜ ਸ਼ਖਸੀਅਤਾਂ ਦਾ ਸਨਮਾਨ ਕੀਤਾ ਜਾਣਾ ਹੈ, ਜਿਨ੍ਹਾਂ ਦੇ ਵਿੱਚ ਸਾਡੇ ਮਾਨਯੋਗ ਸ਼੍ਰੀ ਨਛੱਤਰਪਾਲ, ਡਾਕਟਰ ਨਛੱਤਰਪਾਲ ਜੀ ਐਮ ਐਲ ਏ ਸਾਹਿਬ ਅਤੇ ਦੂਸਰੇ ਐਡਵੋਕੇਟ ਸ਼੍ਰੀ ਸ਼ਮਸ਼ੇਰ ਸਿੰਘ ਝਿੱਕਾ ਜੀ ਤੀਜੇ ਸਾਡੇ ਡਾਕਟਰ ਕਮਲਜੀਤ ਐਮ ਸੀ ਜੀ ਅਤੇ ਉਹਨਾਂ ਦੇ ਨਾਲ ਹੀ ਬਾਬਾ ਕਮਲ ਜੀ, ਜਿਹੜੇ ਕਿ ਫਿਲਮ ਡਾਇਰੈਕਟਰ ਹਨ, ਅਤੇ ਇਸ ਦੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਮੁਕੇਸ਼ ਕੁਮਾਰ ਜੀ S P S P D Nawanshahr ਜੀ।
ਜੀ,
ਇਹਨਾਂ ਸ਼ਖਸੀਅਤਾਂ ਨੂੰ ਟਰੱਸਟ ਵੱਲੋਂ ਅੱਜ ਬਹੁਤ ਹੀ ਮਾਣ ਸਤਿਕਾਰ ਦੇ ਨਾਲ ਉਹਨਾਂ ਦਾ ਸਨਮਾਨ ਜਿਹੜਾ ਉਹ ਕੀਤਾ ਜਾ ਰਿਹਾ ਹੈ। ਮੈਂ ਇਸ ਸਮੁੱਚੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਅੱਜ ਦੇ ਇਸ ਸਮਾਗਮ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਮੈਂਬਰਾਂ ਨੇ ਬਹੁਤ ਹੀ ਵਧੀਆ ਜਿਹੜਾ ਸਹਿਯੋਗ ਦਿੱਤਾ ਹੈ। ਅਸੀਂ ਧੰਨਵਾਦ ਕਰਦੇ ਹਾਂ ਇਲਾਕੇ ਦੀਆਂ ਸਮੁੱਚੀਆਂ ਸੰਗਤਾਂ ਦਾ, ਜਿਹੜੀਆਂ ਵੱਖ-ਵੱਖ ਸਮੇਂ ਦੇ ਉੱਤੇ ਉੱਤੇ ਇਹ ਟਰੱਸਟ ਨੂੰ ਆਪਣਾ ਜਿਹੜਾ ਬਣਦਾ ਆ ਉਹ ਯੋਗਦਾਨ ਦੇ ਕੇ ਸਾਡਾ ਜਿਹੜਾ ਹੌਸਲਾ ਆ ਉਹ ਵਧਾਉਂਦੇ ਰਹਿੰਦੇ ਆ। ਸੋ ਸਮੁੱਚੀਆਂ ਸੰਗਤਾਂ ਨੂੰ ਜੈ ਗੁਰਦੇਵ, ਜੈ ਭੀਮ।
ਅ, ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਇਸ ਸਨਮਾਨ ਸਮਾਰੋਹ ਦੀਆਂ ਤੁਹਾਨੂੰ ਸਾਰੀਆਂ ਝਲਕੀਆਂ ਅਸੀਂ ਦਿਖਾਉਂਦੇ ਰਵਾਂਗੇ। ਕੈਮਰਾਮੈਨ ਦੇਸਰਾਜ ਬਾਲੀ ਦੇ ਨਾਲ ਪੱਤਰਕਾਰ ਵਾਸਦੇਵ ਪਰਦੇਸੀ ਦੀ ਰਿਪੋਰਟ, Nawanshahr Sargarmiyan।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਜੀ। ਇਹਨਾਂ ਦੇ ਨਾਲ ਹੀ ਡਾਕਟਰ ਕਮਲ ਜੀ, ਉਹਨਾਂ ਨੂੰ ਸਨਮਾਨ ਕੀਤਾ ਜਾਣਾ ਹੈ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬਹੁਤ ਬਹੁਤ ਧੰਨਵਾਦ ਡਾਕਟਰ ਕਮਲ ਜੀ। ਇਹਨਾਂ ਤੋਂ ਬਾਅਦ ਐਡਵੋਕੇਟ ਸ਼ਮਸ਼ੀਰ ਸਿੱਕਾ ਜੀ, ਉਹਨਾਂ ਨੂੰ ਬੇਨਤੀ ਕਿ ਉਹ ਵੀ ਆਪਣਾ ਸਨਮਾਨ ਜਿਹੜਾ ਹੈ ਉਹ ਪ੍ਰਾਪਤ ਕਰਨ। ਸ਼ਮਸ਼ੇਰ ਸਿੱਕਾ ਜੀ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਇਸ ਦੇ ਨਾਲ ਹੀ ਬਾਬਾ ਕਮਲ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਸਨਮਾਨ ਪ੍ਰਾਪਤ ਕਰਨ।
ਹੋ ਜਾਓ ਨਾਲ।
ਡਾਕਟਰ ਸਾਹਿਬ, ਕਮੀ ਆਓ ਨਾਲ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਇਸ ਦੇ ਨਾਲ ਬੇਨਤੀ ਕਰਦਾ ਮੈਂ ਦਵਿੰਦਰ ਟੀਨੂ ਜੀ।
ਇੱਕ ਮਿੰਟ ਜੀ, ਇੱਕ ਮਿੰਟ, ਆ ਕਰ ਲਈਏ। ਇੱਕ ਮਿੰਟ ਜੀ, ਆ ਦੇਖਿਓ, ਇੱਥੇ ਖਿੱਚ ਲਈਏ। ਉੱਪਰਲੇ ਪਾਸੇ ਆ ਜਾਓ, ਉੱਪਰਲੇ ਪਾਸੇ ਚੱਲ ਜਾਓ, ਜ਼ਿਆਦਾ ਉੱਪਰ ਉੱਪਰ ਚੱਲ ਜਾਓ ਜ਼ਿਆਦਾ।
ਜ਼ਿਆਦਾ ਉੱਪਰ।
ਹਾਂਜੀ।
ਇੰਨਾ ਮਾਣ ਬਖਸ਼ਿਆ, ਉਹ ਮੈਂ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ। ਇਹ ਜੋ ਬਹੁਤ ਕੁਝ ਮੈਂ ਆਪਣੇ ਸਮਾਜ ਦੇ ਵਿੱਚ ਜੋ ਵੀ ਉੱਪਰ ਪਹੁੰਚੇ ਹੈਗੇ ਆ, ਵੱਖ ਵੱਖ ਸ਼ਖਸੀਅਤਾਂ ਸਾਡੇ ਸਮਾਜ ਦੀਆਂ, ਜਿਨ੍ਹਾਂ ਨੂੰ ਛੋਟੇ ਹੁੰਦੇ ਦੇਖਦੇ ਆ ਰਹੇ ਹਾਂ, ਸਾਡੇ ਸਮਾਜ ਦਾ ਕਿੱਦਾਂ ਧੱਕਾ ਹੁੰਦਾ ਸੀ, ਕਿੱਦਾਂ ਵੀ ਜੇ ਅਸੀਂ ਪੜ੍ਹਾਂਗੇ ਤਾਂ ਹੀ ਇਹਨਾਂ ਲੋਕਾਂ ਦਾ ਅਸੀਂ ਮੁਕਾਬਲਾ ਕਰ ਸਕਦੇ ਹਾਂ।
ਸਨਮਾਨ ਜਿਹੜਾ ਉਹ ਕਰ ਰਹੇ ਆ, ਪਰ ਬਹੁਤ ਦਿਲੋਂ ਧੰਨਵਾਦ ਹੈ ਤੁਹਾਡਾ, ਕਿਉਂਕਿ ਸਮਾਜ ਦੇ ਖੇਤਰ ਦੇ ਵਿੱਚ ਆਪਾਂ ਸਾਰੇ ਜਿੰਨੇ ਕੁ ਇੱਥੇ ਬੈਠੇ ਆ, ਤੇ ਸਾਰੇ ਸਮਾਜ ਦੇ ਚਿੰਤਕ, ਆਪਾਂ ਸਾਰੇ ਸਮਾਜ ਲਈ ਆਪਣੇ ਆਪਣੇ ਪੱਧਰ ਤੇ ਆਪਣੇ ਆਪਣੀ ਯਥਾ ਸ਼ਕਤੀ ਸਾਰੇ ਆਪਾਂ ਕੰਮ ਕਰਦੇ ਹਾਂ। ਤੁਸੀਂ ਸਾਰੇ ਹੀ ਉਸ ਵਧਾਈ ਦੇ ਪਾਤਰ ਹੋ।
ਉਹ ਕਾਮਯਾਬ ਹੋਣ, ਕਿਉਂਕਿ ਪੋਲੀਟੀਕਲ ਪਾਰਟੀਆਂ, ਇੱਕ ਸੋਸ਼ਲ, ਇੱਕ ਅੰਦੋਲਨ ਜਿਹੜਾ ਤੁਸੀਂ ਅਸੀਂ ਲੜ ਰਹੇ ਹਾਂ ਲੰਬੇ ਸਮੇਂ ਤੋਂ। ਅਸੀਂ ਦੇਖਦੇ ਹਾਂ ਡਾਕਟਰ ਕਮਲ ਜੀ, ਸਤੀਸ਼ ਜੀ, ਨਿੱਕੂ ਰਾਮ ਜੀ, ਸਾਧੂ ਸਾਹਿਬ ਜੀ, ਸਾਰੇ ਪਰਮਜੀਤ ਬੀਓ ਸਾਹਿਬ ਨੌਕਰੀ 'ਚ ਹੁੰਦੇ ਸੀ ਸਾਰੇ, ਸ਼ਿਕਾਇਤਾਂ ਵੀ ਹੁੰਦੀਆਂ ਰਹੀਆਂ। ਕਮਲ ਕਦੇ ਪਰਵਾਹ ਨਹੀਂ ਕੀਤੀ। ਜਿੰਨੇ ਵੀ ਸਾਡੇ ਮੇਜਰ ਜੀ, ਜਿੰਨੇ ਵੀ ਸਾਡੇ ਇੰਪਲਾਈ ਸੀ, ਜੋ ਕਾਰਨ ਕੀ ਸੀਗਾ ਵੀ ਉਹ ਲੋਕ ਉਹਨਾਂ ਲੋਕਾਂ ਨੂੰ ਤਿਆਰ ਕਰ ਰਹੇ ਜਿਹੜੇ ਆਪਣੇ ਹੱਕ ਹਕੂਕਾਂ ਤੋਂ ਵਾਂਝੇ ਆ।
ਨਸ਼ਿਆਂ ਦਾ ਦਰਿਆ ਵਗਦਾ, ਸਭਨਾਂ ਨੇ ਰੁੜ ਪੁੜ ਜਾਣਾ। ਨਸ਼ਿਆਂ ਦਾ ਦਰਿਆ ਵਗਦਾ, ਸਭਨਾਂ ਨੇ ਰੁੜ ਪੁੜ ਜਾਣਾ। ਸਮਝ ਨਹੀਂ ਲੱਗਦੀ ਕੋਈ ਐ ਕਿੱਧਰ ਨੂੰ ਤੁਰਿਆ ਲਾਣਾ। ਸਮਝ ਨਹੀਂ ਲੱਗਦੀ ਕੋਈ ਕਿੱਧਰ ਨੂੰ ਤੁਰਿਆ ਲਾਣਾ।
ਤਾਂ ਭਾਵੇਂ ਕਿ ਭਾਵੇਂ ਇਹ ਕਿੰਨੇ ਦਿਨ ਦਾ ਦਿਨਾਂ ਦਾ ਇਹ ਫੈਸਲਾ ਲਿਆ ਵੀ ਤੇ ਸੋ ਅੱਜ ਉਹ ਘੜੀ ਆ ਗਈ ਜਦੋਂ ਸਾਡੀ ਜਿਹੜੀ ਮੁਰਾਦ ਹੈ ਉਹ ਪੂਰੀ ਹੋਣ ਜਾ ਰਹੀ ਹੈ। ਅੱਜ ਦੇ ਇਸ ਸਮਾਗਮ ਦੇ ਵਿੱਚ।
ਅਹ ਸਭ ਸੰਗਤਾਂ ਨੂੰ ਜੀ ਆਇਆਂ ਜੀ ਇਸ ਸਮਾਗਮ ਪਹੁੰਚਣ ਤੇ। ਕੱਲ੍ਹ ਅਧਿਆਪਕ ਦਿਵਸ ਸੀਗਾ, ਤਾਂ ਉਸ ਦੇ ਲਈ ਕਾਫੀ ਰਚਨਾਵਾਂ ਮੇਰੇ ਕੋਲ ਪਹੁੰਚੀਆਂ, ਕਾਫੀ ਜਗ੍ਹਾ ਲਿਖੀਆਂ, ਬਟ ਆਪਾਂ ਜਿਹੜੇ ਅਧਿਆਪਕ ਮੰਨਦੇ ਹਾਂ ਮਾਤਾ ਸਵਿਤਰੀ ਬਾਈ ਫੂਲੇ ਜੀ, ਤਾਂ ਉਹਨਾਂ ਦੇ ਲਈ ਮੈਂ ਇੱਕ ਰਚਨਾ ਲਿਖੀ ਸੀ, ਉਹ ਆਪ ਸਭ ਨਾਲ ਸਾਂਝੀ ਕਰਨਾ ਚਾਹਾਂਗਾ ਜੀ। ਮਾਤਾ ਸਵਿਤਰੀ ਬਾਈ ਫੂਲੇ ਜੀ ਦਾ ਤਪ। ਚਾਨਣ ਮੁਨਾਰਾ ਬਣ ਕੇ ਅੱਜ ਫਿਰ ਅਧਿਆਪਕ ਦਿਵਸ ਹੈ ਆ ਗਿਆ। ਚਾਨਣ ਮੁਨਾਰਾ ਬਣ ਕੇ ਅੱਜ ਫਿਰ ਅਧਿਆਪਕ ਦਿਵਸ ਹੈ ਆ ਗਿਆ। ਅੱਜ ਸਾਨੂੰ ਕੀਤਾ ਹੋਇਆ ਕਠੋਰ ਤਪ ਯਾਦ ਆ ਗਿਆ। ਮਾਤਾ ਸਵਿਤਰੀ ਬਾਈ ਫੂਲੇ ਜੀ ਵੱਲੋਂ ਕੀਤਾ ਹੋਇਆ ਕਠੋਰ ਤਪ ਯਾਦ ਆ ਗਿਆ। ਜਿਹੜਾ ਤਪ ਸਵਿਤਰੀ ਬਾਈ ਫੂਲੇ ਜੀ ਨੂੰ ਜਿਹੜਾ ਤਪ ਸਵਿਤਰੀ ਬਾਈ ਫੂਲੇ ਜੀ ਨੂੰ ਅਧਿਆਪਕ ਹੋਣ ਦਾ ਮਾਣ ਸੀ ਦਿਲਾ ਗਿਆ। ਜਿਹੜਾ ਤਪ ਕਠੋਰ ਤਸੀਹਿਆਂ ਨੂੰ ਵੀ ਜਿਹੜਾ ਤਪ ਕਠੋਰ ਤਸੀਹਿਆਂ ਨੂੰ ਵੀ ਚਾਨਣ ਬਣ ਜਿਹੜਾ ਤਪ ਵਿੱਦਿਆ ਰੂਪੀ ਚਾਨਣ ਬਣ ਔਰਤਾਂ ਦੇ ਜੀਵਨ ਨੂੰ ਸੀ ਰੁਸ਼ਨਾ ਗਿਆ।
ਜੀ ਨੂੰ ਜੀ ਆਇਆਂ।
ਇਹ ਟਰੱਸਟ ਦਾ ਬਹੁਤ ਮਾਣ ਮੱਤਾ ਇਤਿਹਾਸ ਆ, ਜਿਹੜਾ ਕਿ ਸੰਤ ਸੰਮੇਲਨ ਅਤੇ ਕੀਰਤਨ ਦਰਬਾਰ ਕਰਾਉਣ ਦੇ ਨਾਲ ਨਾਲ ਸਮਾਜਿਕ ਗਤੀਵਿਧੀਆਂ ਨੂੰ ਮੁੱਖ ਰੱਖ ਕੇ ਚੱਲਦਾ।
ਏ ਤੂੰ ਸਾਡੇ ਘਰ ਆਉਣਾ ਕਦੋਂ, ਰੋਜ਼ ਤੇਰੀ ਤੱਕਦੇ ਹਾਂ। ਸਾਡੇ ਘਰਾਂ ਨੇ ਨੇੜੇ ਤੇਰਾ ਆਉਣਾ ਕਦੇ ਹੋਵੇ ਨਹੀਂ, ਰੋਜ਼ ਤੇਰੀ ਤੱਕਦੇ ਹਾਂ। ਦੱਸ ਸਾਨੂੰ ਕਾਹਦਾ ਧਰਵਾਸ।
ਟਰੈਕਟਰ ਜਿਹੜੇ ਕਿ ਇਹ ਜ਼ਿਲ੍ਹੇ ਦੀ ਸ਼ਾਨ ਆ। ਤੁਸੀਂ ਦੇਖਿਆ ਕਿਉਂਕਿ ਪਿੰਡਾਂ ਦੇ ਵਿੱਚ ਸਤਪਾਲ ਸਾਹਲੋਂ ਦੀ ਪ੍ਰਧਾਨਗੀ ਦੇ ਵਿੱਚ ਕਈ ਸਿਲਾਈ ਸੈਂਟਰ ਖੋਲ੍ਹੇ ਆ। ਸਿਲਾਈ ਸੈਂਟਰਾਂ ਦੇ ਵਿੱਚ ਛੇ ਛੇ ਮਹੀਨੇ ਜਿਹੜੀਆਂ ਸਾਡੀਆਂ ਭੈਣਾਂ ਕੰਮ ਸਿੱਖਦੀਆਂ, ਕਿਉਂਕਿ ਕਿਸੇ ਦੇ ਘਰ ਦੇ ਵਿੱਚ ਕੰਮ ਕਰਨ ਦੇ ਨਾਲੋਂ ਜਾਂ ਪੱਠੇ ਪੁੱਠੇ ਜਾਂ ਇੱਦਾਂ ਦਾ ਕੰਮ ਕਰਨ ਨਾਲੋਂ ਜਿਹਦੇ ਹੱਥ ਦੇ ਵਿੱਚ ਗੁਣ ਹੁੰਦਾ ਆ, ਕਿਉਂਕਿ ਕਈ ਬੀਬੀਆਂ ਜਿੱਦਾਂ ਭੈਣੀਆਂ ਕੰਮ ਸਿੱਖਦੀਆਂ, ਉਹ ਹਜ਼ਾਰ ਹਜ਼ਾਰ ਰੁਪਈਆ ਵੀ ਦਿਹਾੜੀਆਂ ਪਾਉਂਦੀਆਂ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।